ਉਹੀ ਮਹੱਲਾ ਪੀਜਾ ਜੇ ਲੋੜ ਹੈ ਮਰ ਪਾਲੜੀਏ ਗਿਆ ਸੁਰੂਪੀ ਬਾਲ ਕੀ ਇਹ ਜੇ ਵਾਰ ਪਤੀ ਅਕਾਲ ਪੁਰਖ ਨੂੰ ਤੂੰ ਲੋੜ ਦੀ ਚਾਹਨੀ ਹੈ ਤਾਂ ਗੁਰ ਚਰਨੀ ਚਿਤ ਲਾਈ ਰਹੀ ਗੁਰ ਸਾਹਿਬ ਦੇ ਚਰਨਾਂ ਕਉਣਾ ਚਿਤ ਨੂੰ ਲਾਉਣਾ ਕਰ ਰਾਮ ਹੈ ਭਾਈ ਸਦਾ ਹੋ ਬਹਿ ਸੁਹਾਗਣੀ ਤੂੰ ਸਦਾ ਵਾਹਿਗੁਰੂ ਦੇ ਸਵਾਦ ਅਨੰਦ ਸਮੇਤ ਹੋ ਜਾਵੇਂਗੀ ਹਰ ਜੀਉ ਮਰੈ ਨਾ ਜਾਏ ਰਾਮ ਹਰੀ ਪਰਮੇਸ਼ਰ ਮਰਦਾ ਨਹੀਂ ਤੇ ਨਾ ਸੁਹਾਗ ਜਾਵੇਗਾ ਰਾਮ ਹੈ ਭਾਈ ਹਰ ਜੀਉ ਮਰੈ ਨਾ ਜਾਏ ਗੁਰ ਕੈ ਸਹਿਜ ਸੁਭਾਈ ਜੀਉਂ ਦੁਆਰ ਸ਼ਾਂਤੀ ਸੁਭਾਅ ਧਾਰਨਗੇ ਉਹਨਾਂ ਨੂੰ ਹਰੀ ਪ੍ਰਾਪਤ ਹੋਵੇਗਾ ਉਹ ਕਦੇ ਮਰਦਾ ਨਹੀਂ ਕਦੇ ਸੁਹਾਗ ਉਨਰ ਜਾਂਦਾ ਨਹੀਂ ਗੁਰ ਕੈ ਜਾਣਦਾ ਨਹੀਂ ਹੈ ਕਿਤੇ ਗੁਰ ਕੈ ਸਹਿਜ ਸੁਭਾਈ ਗੁਰਾਂ ਦੁਆਰਾ ਸ਼ਾਂਤੀ ਸੁਹਾਜ ਇਹਨਾਂ ਨੂੰ ਧਾਰਿਆ ਹੈ ਸਾਤ ਹਨ ਕੰਤ ਪਿਆਰੀ ਸਾਉਜ ਯਸ ਰੂਪ ਇਸਤਰੀ ਪਤੀ ਅਕਾਲ ਪੁਰਖ ਨੂੰ ਪਿਆਰੀ ਹੈ ਸੱਚ ਸੰਜਮ ਸਦਾ ਹੈ ਨਿਰਮਲ ਜਿਨ੍ਹਾਂ ਦੇ ਅੰਦਰ ਸੱਚ ਬੋਲਣ ਦਾ ਸਈਓ ਰੱਖਦੀਆਂ ਕੂੜ ਨਹੀਂ ਬੋਲਦੀਆਂ ਸਦਾ ਮਨ ਜਨਾ ਨਿਰਮਲ ਉਜਲ ਹਾ ਗੁਰ ਕਾ ਸ਼ਬਦ ਸੀਗਾਰੀ ਅੱਜ ਗੁਰਾਂ ਦੇ ਸ਼ਬਦ ਕਰਕੇ ਜਿਨ੍ਹਾਂ ਨੇ ਕਮਾਈ ਕਰਕੇ ਸ਼ਿੰਗਾਰ ਲੀਏ ਬਰਤੀ ਸਾਜੰ ਕਰਦੀਏ ਸੌਦੀ ਕਮਾਈ ਦਾ ਪ੍ਰਭ ਸੱਚ ਸਦ ਹੀ ਸੱਚ ਮੇਰਾ ਪ੍ਰੂ ਪਿੱਛੇ ਵੀ ਸੱਚਾ ਸੀ ਹੁਣ ਵੀ ਸੱਚਾ ਹੈ ਅੱਗੇ ਨੂੰ ਵੀ ਸਦਾ ਸੱਚਾ ਹੋਵੇਗਾ ਜਿਨ ਆਪੇ ਆਪ ਉਪਾਇਆ ਜਿਨ੍ਹਾਂ ਨੇ ਆਪਣੇ ਆਪ ਨੂੰ ਜਗਤ ਪਾਉਗਾ ਕੀ ਤਹਿ ਜੰਤਰੰਗ ਆਪ ਨਾਨਕ ਸਦਾ ਪਿਰ ਆਵੇ ਆਪਣਾ ਮਹਾਂਪੁਰਖ ਸਖੀਆਂ ਸਲਾਹ ਉਸ ਪਿਆਰੇ ਆਪਣੇ ਦੇ ਆਨੰਦ ਨੂੰ ਮਾਣਦੀਆਂ ਹਨ ਅਚਾਰਨ ਕਰਕੇ ਇਹਨ ਗੁਰਚਰਨ ਇੰਕੇ ਤਲਾਇਆ ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਚਰਨਾ ਕਮਲ ਚਿਤ ਨੂੰ ਲਾਇਆ ਲਿਖ ਦੇਣੇ ਅੱਖਰ ਨਾ ਬਾਲੜੀ ਉਹਨਾਂ ਨੇ ਸਦੀ ਅਕਾਲ ਪੁਰਮੇ ਜੀਆ ਸਰੂ ਬਾਲਕੀ ਪਾ ਲਿਆ ਹਨ ਦਿਨ ਸਹਿਜੀ ਮਾਤੀ ਰਾਂ ਜਿਹੜੀ ਰਾਤ ਨੂੰ ਮਹਾਰਾਜ ਦੇ ਨਾਮ ਚ ਮਸਤ ਹੋ ਗਈ ਹੈ ਇਹ ਭਾਈ ਹੁਰਮਤੀ ਮਨ ਅਨੰਦ ਭਇਆ ਗੁਰਮਤਿ ਦੁਆਰਾ ਉਹਨਾਂ ਦੇ ਮਨ ਤੇ ਅਨੰਦ ਸਰੂ ਦਾ ਪ੍ਰਾਪਤੀ ਹੋਈ ਹੈ ਤਨ ਮੈਲ ਨਾ ਰਾਤੀ ਰਾਂ ਤਨ ਸਰੀਰ ਦੇ ਮਾਨ ਦੀ ਮਹਿਰਤੀ ਜਿੰਨੀ ਵੀ ਨਹੀਂ ਹੈ ਇਹਨਾਂ ਦੇ ਤਨ ਸਿਰ ਦੇ ਵਿੱਚ ਅਰਤੀ ਪਰ ਵਕਾਰਾਂ ਦੀ ਮੈਲ ਨਹੀਂ ਵਿਸ਼ਿਆਂ ਦੀ ਰਾਮ ਰੇ ਪਾਈ ਇਸ ਤਨ ਮੈਲ ਨਾ ਰਾਤੀ ਮਨ ਪ੍ਰਭ ਰਾਤੀ ਖੜੀ ਪ੍ਰਭ ਜਿਹੜੀ ਰੰਗੀ ਹੋਈ ਐ ਸੱਤੀ ਜਿੰਨੀ ਵੀ ਉਹਨਾਂ ਦੇ ਮੈਲ ਨਹੀਂ ਹੈ ਤਨ ਅਮਾਨ ਦੀ ਦੇਹ ਦੇ ਆਸ ਦੀ ਮੇਰਾ ਪ੍ਰਭ ਮੇਲ ਮਿਲਾਏ ਮੇਰੇ ਆਇਰੂ ਨੇ ਆਉ ਦੇ ਮੇਲ ਚ ਮਲਾ ਲਈਆਂ ਹਨ ਆਨ ਦੇ ਨਰਾਵੀ ਹਰ ਪ੍ਰਭ ਆਪਣੋ ਰਾਜ ਨੇ ਆਪਣੇ ਹਰੀ ਪ੍ਰਭ ਦੇ ਅਨੰਦ ਨੂੰ ਮਾਣਦੀਆਂ ਹਨ ਵਿੱਚ ਹੋ ਆਪ ਗਵਾਹੀ ਮਹਤਵਪੂਰਨ ਭਾਵ ਜੀ ਦਾ ਮਹਤਮਨ ਗਵਾ ਦਿੰਦਾ ਹੈ ਹੰਕਾਰੁਰ ਮਰਮਤ ਪਾਇਆ ਸਹਿਜ ਮਿਲਾਇਆ ਗੁਰਮਤ ਨੂੰ ਜਿਨਨ ਪਾ ਲਿਆ ਉਹਨਾਂ ਨੂੰ ਸਹਿਜੇ ਮਾਰਨ ਆਪਦੇ ਚ ਮੇਲ ਲਿਆ ਹੈ ਨਿਰਜਤਨ ਆਪਣੇ ਪ੍ਰੀਤਮ ਰਾਤੀ ਆਪਣੇ ਪ੍ਰੀਤਮ ਆਕਾਸ਼ਪੂਰੀ ਜਿਹੜੀ ਰੰਗੀ ਰਹਿੰਦੀ ਹਰ ਵਕਤ ਨਾਨਕ ਨਾਮ ਮਿਲੇ ਵਡਿਆਈ ਨਾਮ ਕਰਕੇ ਵਡਿਆਈ ਮਿਲਦੀ ਹੈ ਗੁਰੂ ਸਾਹਿਬ ਜੀ ਕਹਿੰਦੇ ਹਨ ਤੁਮ ਪ੍ਰਭ ਰਾਵੇ ਰੰਗ ਰਾਤੀ ਵਾਹਿਗੁਰੂ ਦੇ ਤਾਈ ੜਾਵੇ ਉਚਾਰਦੀ ਹੈ ਪ੍ਰੇਮ ਰੰਗ ਚ ਰੰਗੀ ਹੋਈ ਜੋ ਨਾਣਕ ਨਾਮ ਮਿਲੇ ਵੜਿਆਈ ਨਾਮ ਕਰਕੇ ਗੁਰੂ ਸਾਹਿਬ ਕਹਿੰਦੇ ਵੜਿਆਈ ਮਿਲਦੀ ਹੈ ਪ੍ਰਭ 라ਵੇ ਰੰਗ ਰਾਤੀ ਜਿਹੜੀ ਪ੍ਰਭੂ ਨੂੰ ਪ੍ਰੇਮ ਰੰਗ ਚ ਰੰਗੀ ਹੋ ਚਾਰਦੀ ਹੈ ਫਿਰ 라ਵੇ ਰੰਗ ਰਾਤ ਡੀਏ ਇਹ ਸੰਸਾਰ ਦੇ ਰੰਗਾ ਚ ਰੰਗিয়ে ਹੋਈਏ ਉਹ ਉਹ ਪਤੀ ਅਕਾਲ ਪੁਰਖ ਨੂੰ ਆ ਸਕਦੀਆਂ ਜਿਹੜੀ ਮਨਵਾਣੀ ਸੀਰ ਕਰਕੇ ਅੜੀਏ ਰੰਗ ਪ੍ਰੇਮ ਚ ਰੱਤੀਆਂ ਹੋਈਆਂ ਮਿਰਕਾ ਮਹਿਲ ਤਿੰਨ ਪਾਇਆ ਉਹਨਾਂ ਨੇ ਫਿਰ ਅਕਾਲ ਪੁਰਖ ਵਾਹਿਗੁਰੂ ਦੇ ਮਹਿਲ ਸਰੂਪ ਨੂੰ ਪਾ ਦਿਆ ਇਹ ਭਾਈ ਸੋ ਸਹੋ ਅਤ ਨਿਰਮਲ ਦਾਤਾ ਸੋ ਪਰਮੇਸ਼ਰ ਸਹੋ ਨਿਸ਼ਤੇ ਕਰਕੇ ਤੁਜਿਲ ਹੈ ਸੋ ਪਤੀ ਹੈ ਅਤੇ ਸਾਰਿਆਂ ਨੂੰ ਦਾਤਾ ਦੇਣ ਵਾਲਾ ਦਾਤਾ ਹੈ ਜਿਨ ਵਿੱਚ ਹੋ ਆਪ ਗਵਾਯਾ ਰਾਮ ਪਰ ਆਪ ਤੁਹਾਨੂੰ ਹੋਇਆ ਜਿਨ੍ਹਾਂ ਵਿੱਚੋਂ ਆਪਾ ਭਾਵ ਗਵਾਤਾ ਰਾਮ ਹੈ ਭਾਈ ਵਿੱਚੋਂ ਮੋਹ ਚੁਕਾਇਆ ਜਾਹਰ ਭਾਇਆ ਜਦੋਂ ਹਰੀ ਨੂੰ ਭਾਗਿਆ ਵਿੱਚੋਂ ਹਿਰਦਿਆਂ ਦੋਂ ਮੋਹ ਚੱਕ ਦਿੱਤਾ ਉਹਨਾਂ ਨੂੰ ਖਾਉਂਦੇ ਹੋ ਹਰ ਕੰਮ ਇਹ ਜੋ ਮੋਹ ਚਾਇਆ ਜਾਂਹਰ ਭਾਇਆ ਗੁਰ ਗਰਦਾਰ ਨੂੰ ਪਾਇਆ ਵਿੱਚੋਂ ਫਿਰਦੇ ਆਵੇਂ ਉਹ ਮੋਹ ਚੱਕਤਾ ਸਰੀਰਾਂ ਦਾ ਹਰ ਕਾਮਣ ਮਨ ਭਾਣੀ ਅਕਾਲ ਪੁਰਖ ਵਾਹਿਗੁਰੂ ਨੂੰ ਕਾਮਣ ਮਹਾਪ੍ਰਖ ਖਿਣੇ ਭਾਵੀਆਂ ਆਨਦੇ ਨੇ ਗੁਣ ਗਾਵੇ ਨਿਤ ਸਾਚੀ ਸੱਚੇ ਅਕਾਸ਼ ਤੂਏ ਨਿਸ਼ਾ ਪਰਤੀ ਰਾਤ ਨੇ ਗੁੰਗਾਨੀਆਂ ਹਨ ਕਥੀ ਅਕਥ ਕਹਾਣੀ ਮੋਹ ਨਤ ਰੂਪ ਦੀ ਕਥਾ ਦੇ ਕਾਹੀ ਸ਼ਕਤੀ ਬੁਕਤੀ ਕਰਕੇ ਇਹ ਕਥ ਹੈ ਲਖਣ ਦਿੱਤੀ ਕਰਕੇ ਉਹਦਾ ਕਸ਼ਮ ਕਰਦੀਆਂ ਹਨ ਜੁਗ ਚਾਰੇ ਸਾਚਾ ਇੱਕ ਵਰਤ ਸ੍ਰੀ ਗੁਰੂ ਜੀ ਸੱਚਾ ਇੱਕੋ ਕਾਲ ਪੁਰਖੀ ਵਰਤਿਆ ਹੈ ਬੇਨ ਗੁਰਕਿਨਾ ਨਾ ਪਾਇਆ ਸਤਿਗੁਰੂ ਤੋਂ ਬਗੈਰ ਪ੍ਰਾਪਤ ਨਹੀਂ ਹੋਇਸ ਨੂੰ ਕਿਸੇ ਨੇ ਕੀਤਾ ਹੈ ਨਾਨਕ ਰੰਗ ਰਵ ਰੰਗ ਰਾਤੀ ਸ੍ਰੀ ਗੁਰੂ ਜੀ ਕਹਿੰਦੇ ਹਨ ਰੰਗ ਰਵ ਹੈ ਦਾਨੀ ਕਰਕੇ ਪ੍ਰੇਮ ਨਾਲ ਉਚਾਰਦੇ ਆਂ ਅਤੇ ਰੰਗ ਰਾਤੀ ਸਰੀਰ ਕਰਕੇ ਵੀ ਵਾਹਿਗੁਰੂ ਦੇ ਪ੍ਰੇਮ ਦੇ ਰੱਤੀਆਂ ਹੋਈਆਂ ਹਨ ਜਿਨ ਹਰ ਕੀਤੀ ਜਿਤਲਾ ਨੂੰ ਜੁਤਨ ਵੀ ਹਰੀ ਦੇ ਨਾਲ ਲਾਉਣਾ ਕੀਤਾ ਹੈ ਰੰਗ ਰਵ ਰੰਗ ਦੇ ਵਿੱਚ ਮਨ ਬਾਣੀ ਫੀਰ ਕਰਕੇ ਰਹਿਣੀਆਂ ਹੋਈਆਂ ਹਨ ਤੇ ਪ੍ਰੇਮ ਰੰਗ ਨੂੰ ਰੱਖਣੀਆਂ ਹੋਈਆਂ ਹਨ ਸਰੀਰ ਕਰਕੇ ਬਾਣੀ ਕਰਕੇ ਮਨ ਕਰਕੇ ਜਿਨ੍ਹਾਂ ਹਰੀ ਦੇ ਸਾਥ ਜਿਤਨ ਨੂੰ ਲਾ ਲਿਆ ਹੈ ਨਾਨਕ ਰੰਗ ਰਵ ਰੰਗਾਰਤੀ ਉਹ ਵਰਤਮਾਨ ਸੋਇਤੀ ਰੰਗ ਦੀ ਰਵੀਆਂ ਹੋਈਆਂ ਹਨ ਉਦਵਾਲ ਵੀ ਲੰਘਦੇ ਪੀੜ ਰਹੀਆਂ ਸੀ ਜਿਨ੍ਹਾਂ ਨੇ ਭਵਿੱਖ ਕਾਲ ਤੱਕ ਜੀਵਨ ਰਹਿਣ ਦੀਆਂ ਜਿਨ੍ਹਾਂ ਹਰੀ ਦੇ ਕੁੱਤ ਨੂੰ ਲਗਣਾ ਕੀਤਾ ਜੋੜਨਾ ਕੀਤਾ ਹੈ ਨਾਨਕ ਨਾਮ ਸੁਣੀ ਲੜਾ ਉਹਨਾਂ ਮਹਾਂਪੁਰਖ ਮਹਤਮਾਂ ਸਖੀਆਂ ਦੇ ਮਨ ਉਸਤ੍ਰਹ ਲੜਾ ਆਨੰਦ ਹੈ। ਸਾਜੇ ਨੂੰ ਮਿਲੇ ਪਿਆਰੇ ਰਾਜਾ ਨੂੰ ਪਿਆਰੇ ਸੱਜਣਾ ਅਕਾਲ ਪੁਰਖ ਸਾਹਿਬ ਜੀ ਮਿਲ ਗਏ ਹਨ ਇਹ ਭਾਈ। ਹੋਰ ਮਰਤੀ ਮਨ ਲੜਨ ਲਹਿੂਆ ਅੰਦਰ ਮਾਧ ਆਰਾਮ ਦਾ ਮਨ ਗੈਰ ਨੂੰ ਸੁਧ ਹੋ ਗਿਆ ਹੈ। ਹਰ ਰਾਖਿਆ ਔਰ ਧਾਰੇ ਰਾਂ ਹੋਈ ਪਰਮੇਸ਼ਰ ਨੇ ਹਿਰਦੇ 'ਚ ਬਸਾਤ ਰੱਖਿਆ ਰਾਮ ਹੋਏ ਪਿਆਰੇ ਹਰ ਰਾਖਿਆ ਔਰ ਧਾਰੇ ਆਪਣਾ ਕਾਰਜ ਜਿਸ ਵਾਰੇ ਪਰਮੇਸ਼ਰ ਨੇ ਹਿਰਦੇ 'ਚ ਬਸਾਤ ਰੱਖਿਆ ਆਪਣਾ ਕਾਰਜ ਮੁਕੂਪੀ ਮੂਰਤੂ ਪੀਨ ਨੰ ਸ਼ੁਰੂਆਤ ਲਿਆ ਹੈ ਹਰਮਤੀ ਹਰ ਜਤ ਜਿਨਾਂ ਗੁਰਮਤਿ ਅਰਹਰੀ ਪ੍ਰਭੂ ਨੇ ਸ਼ਿਨੂ ਜਾਣ ਲਿਆ ਹੈ ਪ੍ਰੀਤਮ ਮੂਰ ਲਿਆ ਮਨ ਮੇਰਾ ਉਹ ਜਾਣਦੇ ਮਹਤਉ ਕਿ ਮੇਰਾ ਪ੍ਰੀਤਮ ਅਕਾਲ ਪੁਰਖ ਨੇ ਮਨਮੋਹਤ ਕਰ ਲਿਆ ਹੈ ਆਇਆ ਕਰਮ ਵਿਧਾਤਨ ਨੂੰ ਸਿਰ ਸਰ ਪ੍ਰਭਾਤ ਪ੍ਰੀਸ਼ਰੋ ਨੂੰ ਪਾ ਲਿਆ ਹੈ ਸਤਗੁਰ ਸੇਵ ਸਦਾ ਸੁਖ ਪਾਇਆ ਜਿਨਾਂ ਜਿਨਾਂ ਸਤਗੁਰਾਂ ਦੀ ਸੇਵਾ ਕੀਤੀ ਹੈ ਸਦਾ ਰਹਿਣ ਉਹ ਆਤਮ ਸੁਖ ਪਾਇਆ ਹੈ ਉਹਨਾਂ ਨੇ ਹਰ ਸਿਆ ਮਾਨ ਨੂੰ ਰਾ ਰਹੇ ਮਨਨ ਕਰਨ ਵਾਲੇ ਮਰਾਰੀ ਪਰਮੇਸ਼ਰ ਦਸ ਗਿਆ ਹੈ ਨਾਨਕ ਮੇਲ ਲਈ ਗੁਰ ਆਪਣਾ ਜੀ ਕਹਿੰਦੇ ਆਪਣੇ ਸਤਿਗੁਰਾਂ ਦੀ ਕਿਰਪਾ ਕਰਕੇ ਆਜੋ ਸ਼ੂਤ ਮੇਲ ਲਈਆਂ ਹਨ ਗੁਰ ਕਾਬਦ ਸਬਦ ਸਵਾਰੀ ਨਾ ਆਪਣੇ ਜੀਵ ਨੂੰ ਗੁਰਾਂ ਦੇ ਸ਼ਬਦ ਕਰਕੇ ਸਵਾਰ ਲਿਆ ਚੰਗਾ ਬਣਾ ਲਿਆ ਹੈ